ਹਿਮਾਚਲ ਦੇ ਵਿਦਿਆਰਥੀਆਂ ਅਤੇ ਅਧਿਆਪਕਾਂ ਨੇ ਜਥੇਦਾਰ ਨਾਲ ਕੀਤੀ ਮੁਲਾਕਾਤ। Jathedar Kuldeep Gargaj ਨੇ ਦਿੱਤਾ ਭਾਈਚਾਰਕ ਸਾਂਝ ਦਾ ਸੁਨੇਹਾ। ਸਰਕਾਰਾਂ ਦੋ ਸੂਬਿਆਂ ਨੂੰ ਲੜਾਉਣ ਦੀ ਸਾਜ਼ਿਸ਼ ਵਿੱਚ ਹਨ: ਜਥੇਦਾਰ। ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗਜ ਨੇ ਅੱਜ ਸਕੱਤਰੇਤ ਦਫ਼ਤਰ ਵਿਖੇ ਹਿਮਾਚਲ ਦੇ ਸਰਕਾਰੀ ਕਾਲਜ ਤੋਂ ਆਏ ਵਿਦਿਆਰਥੀਆਂ ਤੇ ਅਧਿਆਪਕਾਂ ਦੇ ਨਾਲ ਮੁਲਾਕਾਤ ਕੀਤੀ ਤੇ ਇਸ ਮੁਲਾਕਾਤ ਦੇ ਵਿੱਚ ਉਹਨਾਂ ਨੇ ਦੋਹਾਂ ਸੂਬਿਆਂ ਦੇ ਬਾਰੇ ਜਿਹੜਾ ਇਹ ਮਾਮਲਾ ਚੱਲ ਰਿਹਾ ਹੈ ਬੱਸਾਂ ਦੀ ਭੰਨ ਤੋੜ ਦਾ, ਇਸ ਬਾਰੇ ਵੀ ਗੱਲ ਕੀਤੀ ਤੇ ਉਹਨਾਂ ਨੇ ਉਹਨਾਂ ਅਧਿਆਪਕਾਂ ਤੇ ਵਿਦਿਆਰਥੀਆਂ ਨੂੰ ਪੁੱਛਿਆ ਕਿ ਤੁਹਾਨੂੰ ਆਉਣ ਦੇ ਵਿੱਚ ਇੱਥੇ ਕੋਈ ਤਰ੍ਹਾਂ ਦੀ ਤਕਲੀਫ ਜਾਂ ਕਿਸੇ ਤਰੀਕੇ ਦੀ ਕੋਈ ਪਰੇਸ਼ਾਨੀ ਦਾ ਸਾਹਮਣਾ ਤਾਂ ਨਹੀਂ ਕਰਨਾ ਪਿਆ। ਤਾਂ ਉਹਨਾਂ ਨੇ ਕਿਹਾ ਕਿ ਸਾਨੂੰ ਪਹਿਲਾਂ ਡਰ ਸੀ ਕਿ ਉੱਥੇ ਜਾ ਕੇ ਕਿੱਦਾਂ ਦੀ ਸਿਚੁਏਸ਼ਨ ਹੋਏਗੀ, ਕਿਉਂਕਿ ਜਿੱਦਾਂ ਦਾ ਮਾਹੌਲ ਬੀਤੀ ਦਿਨੀ ਬਣਿਆ ਹੈ ਉਸ ਤੋਂ ਬਾਅਦ ਇੱਧਰ ਆਉਣਾ ਜਾਣਾ ਇੱਕ ਦੂਜੇ ਦੇ ਲਈ ਕਾਫੀ ਜ਼ਿਆਦਾ ਦਿੱਕਤਾਂ ਭਰਿਆ ਰਿਹਾ ਹੈ। ਤਾਂ ਇਸ ਦੇ ਚੱਲਦਿਆਂ ਉਹਨਾਂ ਨੇ ਕਿਹਾ ਕਿ ਸਾਨੂੰ ਪੰਜਾਬ ਵਿੱਚ ਆ ਕੇ ਵਧੀਆ ਲੱਗਿਆ, ਸਾਨੂੰ ਕਿਸੇ ਤਰੀਕੇ ਦੀ ਕੋਈ ਤਕਲੀਫ ਨਹੀਂ ਹੋਈ। ਹਾਲਾਂਕਿ ਇਸ ਮੁੱਦੇ ਦੇ ਉੱਤੇ ਗੱਲਬਾਤ ਕਰਦਿਆਂ ਗਿਆਨੀ ਕੁਲਦੀਪ ਸਿੰਘ ਗੜਗਜ ਦੇ ਵੱਲੋਂ ਸਰਕਾਰਾਂ ਨੂੰ ਇਸ ਦਾ ਜ਼ਿੰਮੇਵਾਰ ਠਹਿਰਾਉਂਦਿਆਂ ਕਈ ਤਰ੍ਹਾਂ ਦੀਆਂ ਗੱਲਾਂ ਨੇ ਜਿਹੜੀਆਂ ਉਹ ਸਾਂਝੀਆਂ ਕੀਤੀਆਂ ਗਈਆਂ।
ਦਿੱਤੀ ਹੈ।
ਹਾਂਜੀ।
ਸਾਰੇ ਸਾਡੇ ਸਟੂਡੈਂਟ ਯੂਨੀਵਰਸਿਟੀ ਦੇ ਕਾਲਜ ਦੇ ਆਏ ਹੋਏ ਆ।
ਹਾਂਜੀ।
ਅਸੀਂ 19 ਤਰੀਕ ਨੂੰ ਚੱਲੇ ਹਾਂ। ਇੱਕ ਮੀਡੀਆ ਦੇ ਵਿੱਚ ਇੱਕ ਮੈਸੇਜ ਸੀ ਕਿ ਪੰਜਾਬ 'ਚ ਤੁਸੀਂ ਨਹੀਂ ਵੜ ਸਕਦੇ ਆ, ਤੁਹਾਨੂੰ ਮਾਰ ਦੇਣਾ, ਤੁਹਾਡੀ ਗੱਡੀਆਂ।
ਨਹੀਂ ਨਹੀਂ, ਐਸੀ ਕੋਈ ਗੱਲ
ਤਾਂ ਬੜਾ ਸਾਡਾ ਪ੍ਰਿੰਸੀਪਲ ਨਾਲ ਵੀ ਪੰਗਾ ਬਹੁਤ ਹੋਇਆ ਤੇ ਅਸੀਂ ਜਾਣਾ ਜਾਣਾ, ਸਾਨੂੰ ਮਾਰ ਦੇਣਗੇ, ਦੇਖ ਲਿਆਂਗੇ ਅਸੀਂ, ਕੋਈ ਗੱਲ ਨਹੀਂ, ਉਹ ਭਾਈਚਾਰਾ ਸਾਡੇ ਭਾਈ ਹੈਗੇ ਆ।
ਜੀ। ਹਾਂਜੀ ਹਾਂਜੀ।
ਅਸੀਂ ਪਹਿਲੇ ਵੀ ਗਏ ਆ।
ਦੇਖੋ, ਇੱਕ ਦੋ ਗੱਲਾਂ ਚੇਤੇ ਰੱਖੋ। ਪੰਜਾਬ ਜਿਉਂਦਾ ਗੁਰੂਆਂ ਦੇ ਨਾਮ ਉੱਤੇ।
ਜੀ ਸਰ।
ਗੁਰੂ ਸਾਹਿਬ ਨੇ ਜਦੋਂ ਮੁਸ਼ਕਲ ਪਈ ਹਿੰਦੁਸਤਾਨ ਨੂੰ, ਉਹ ਕਸ਼ਮੀਰੀ ਪੰਡਤ ਗੁਰੂ ਤੇਗ ਬਹਾਦਰ ਪਾਤਸ਼ਾਹ ਕੋਲ ਆਏ। ਗੁਰੂ ਸਾਹਿਬ ਨੇ ਆਪਣਾ ਸੀਸ ਦਿੱਤਾ ਦਿੱਲੀ, ਤਿਲਕ ਜੰਜੂ ਨੂੰ ਬਚਾ ਲਿਆ। ਤੁਸੀਂ ਵੀ ਜਾਣਦੇ ਹੋ।
ਜੀ ਸਰ।
ਸਿੱਖਾਂ ਦਾ ਫਲਸਫਾ, ਸਿੱਖ ਸੋਚ ਉਹ ਹੈਗੀ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਸਾਡੇ ਇਹ ਵੀ ਆ, ਅਸੀਂ ਜਦੋਂ ਮੂਲ ਮੰਤਰ ਦਾ ਪਾਠ ਕਰਦੇ ਹਾਂ, ਨਿਰਭਉ ਨਿਰਵੈਰ। ਨਿਰਭਉ ਅਸੀਂ ਡਰਦੇ ਨਹੀਂ, ਨਿਰਵੈਰ ਸਾਡਾ ਕਿਸੇ ਨਾਲ ਵੈਰ ਨਹੀਂ।
ਨਹੀਂ।
ਅਸੀਂ ਤੇ ਉਹ ਆ ਜਿਨ੍ਹਾਂ ਨੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਪੁੱਤ ਸ਼ਹੀਦ ਕਰਾਏ ਔਰੰਗਜ਼ੇਬ ਨੇ, ਪਰ ਉਹਦੇ ਪੁੱਤਰ ਨੂੰ ਜਦੋਂ ਮਦਦ ਦੀ ਲੋੜ ਪਈ, ਉਹ ਹੱਥ ਜੋੜ ਕੇ ਆਇਆ ਤਾਂ ਗੁਰੂ ਸਾਹਿਬ ਨੇ ਉਹਦੀ ਮਦਦ ਵੀ ਕੀਤੀ। ਤੋ ਸਿੱਖੀ ਦਾ ਮੂਲ ਆ ਨਿਰਵੈਰ। ਹਾਂ, ਜਿਹੜੀਆਂ ਸਰਕਾਰਾਂ, ਉਹ ਕੋਈ ਵੀ ਆ ਜਾਂ ਜਿਹੜੇ ਪੋਲੀਟੀਸ਼ੀਅਨ, ਉਹ ਥੋੜ੍ਹਾ ਜਿਹਾ ਮਾਹੌਲ ਕਈ ਵਾਰੀ ਖਰਾਬ ਕਰਦੇ ਆ, ਪਰ ਤੁਸੀਂ ਹਿਮਾਚਲੀ ਜਾਂ ਇੱਧਰਲੇ ਪੰਜਾਬੀ, ਆਪਣੇ ਸਾਰਿਆਂ ਦੇ ਖੂਨ ਇੱਕੋ ਜਿਹੇ ਹੀ ਆ।
ਅੰਗ ਹੱਥ ਪੈਰ ਇੱਕੋ ਜਿਹੇ ਆ। ਗੁਰਬਾਣੀ ਦਾ ਇੱਕ ਬਚਨ ਹੈਗਾ ਕਿ ਹਮ ਕਤ, ਅਸੀਂ ਕਿਹੜੇ ਸ਼ੂਦਰ ਆ ਤੇ ਤੂੰ ਕਿਹੜਾ ਉੱਚਾ, ਸਾਡੇ ਆਏ ਗੱਲ ਵੱਟਣੀ। ਇੱਕ ਤੇ ਤੁਸੀਂ ਵੀ ਉੱਥੇ ਜਿਨ੍ਹਾਂ ਦੇ ਵਿਚਰਦੇ ਹੋ ਉਹਨਾਂ ਨੂੰ ਇਹ ਸੰਦੇਸ਼ ਦੇਣਾ ਕਿ ਜਦੋਂ ਪੰਜਾਬ ਦੇ ਵੀ ਉੱਧਰ ਆਉਂਦੇ ਆ, ਪ੍ਰਸ਼ਾਸਨ ਗੱਲ ਕਰ ਸਕਦਾ ਕਾਨੂੰਨ ਦੇ ਦਾਇਰੇ 'ਚ, ਆਮ ਜਨਤਾ ਨੂੰ ਹੱਕ ਨਹੀਂ ਆ ਉਹ ਤੁਰੇ ਜਾਂਦੇ ਕਿਸੇ ਨੂੰ ਰੋਕੇ। ਤੁਹਾਡੇ ਇੱਕ ਬੰਦੇ ਨੇ ਬੜੀਆਂ ਫਿਰਕਾ ਪ੍ਰਸਤੀ ਗੱਲਾਂ ਕੀਤੀਆਂ, ਤੁਹਾਡੇ ਨਹੀਂ ਮਤਲਬ ਹਿਮਾਚਲ ਦੇ, ਉਹਦਾ ਅਸਰ ਕਿਤੇ ਨਾ ਕਿਤੇ ਵਿਆਪਕ ਹੁੰਦਾ। ਉਹ ਬੰਦੇ ਪੋਲੀਟੀਸ਼ੀਅਨ ਆ, ਆਮ ਪਬਲਿਕ ਨੂੰ ਉਹ ਭਾਵੇਂ ਪੰਜਾਬ ਦਾ ਵਾ ਜਾਂ ਹਿਮਾਚਲ ਦਾ ਵਾ, ਉਹਨਾਂ ਨੂੰ ਕੋਈ ਫਰਕ ਨਹੀਂ। ਆਪਾਂ ਭਰਾ ਵਾ, brotherhood, ਕੋਈ ਮਸਲਾ ਹੀ ਨਹੀਂ। ਇਹ ਸਾਡੀਆਂ ਭੈਣਾਂ, ਇਹ ਸਾਡੀਆਂ ਬੱਚੀਆਂ, ਤੁਹਾਨੂੰ ਪੰਜਾਬ ਦੇ ਵਿੱਚ ਕੋਈ ਉਂਗਲ ਵੀ ਨਹੀਂ ਕਰੂਗਾ।
Chardikla Time TV ਲਈ ਅੰਮ੍ਰਿਤਸਰ ਤੋਂ ਬਬਲੂ ਮਹਾਜਨ ਦੀ ਰਿਪੋਰਟ।
ਸਬਸਕ੍ਰਾਈਬ ਕਰੋ ਚੜ੍ਹਦੀ ਕਲਾ ਟਾਈਮ ਟੀਵੀ ਨੂੰ ਅਤੇ ਲੇਟੈਸਟ ਅਪਡੇਟ ਪਾਉਣ ਦੇ ਲਈ ਪ੍ਰੈਸ ਕਰੋ ਬੈਲ ਆਈਕਨ ਨੂੰ।
This program is sponsored by the Singla Office, Bakersfield for all your immigration family law needs. Call or scan QR code to contact us. Rodis Inc. Million Miles with Smile or scan QR code to contact us. Flying Bird Truck Repair, trust we build in truck repair or scan QR code to contact us. The Masala Twist, Oxnard Fine Authentic Indian Cuisine or scan QR code to contact us. Pizza Twist, Taste with Twist, order today, call or visit website or scan QR code to contact us. New India Market or scan QR code to contact us. Taba Indian Cuisine, Tracy, find authentic Indian cuisine in Tracy or scan QR code to contact us. Bila Market, scan QR code to contact us. Simi Valley Family Dental Office or scan QR code to contact us. Samra produce largest variety of Indian vegetables and fruits in the USA. Scan this QR code to contact us. Mountain Mike Pizza, scan this QR code to contact us. Appa Kadahi made and served with love. Scan this QR code to contact us. Krishan Kumar Covered California Certified Agency Manager who can help you, your family and your small business with health insurance. Call at 1-877-830-3270 or scan QR code to call or text.